ਇੱਕ ਇਨਸਾਨ ਨਾ ਸੰਗਤ ਦੇ ਵਿੱਚ ਬੈਠਾ ਇੱਧਰ ਉੱਧਰ ਝਾਕੀ ਜਾਂਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਪਦੇਸ਼ ਕਰ ਰਹੇ ਸੀ। ਸੰਗਤ ਤੋਂ ਬਾਅਦ ਭਾਈ ਬਾਲਾ ਮਰਦਾਨਾ ਜੀ ਨੇ ਪੁੱਛਿਆ ਵੀ ਮਹਾਰਾਜ, ਤੁਹਾਨੂੰ ਪਤਾ ਹੋਊ ਇੱਕ ਇਨਸਾਨ ਉਹਦੇ ਉਹਦਾ ਮਨ ਹੀ ਨਹੀਂ ਲੱਗਦਾ ਸੀ ਸੰਗਤ ਦੇ ਵਿੱਚ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਧਾਣਕ ਰੂਪ ਰਹਾ ਕਰਤਾਰ। ਬਈ ਕਈ ਏਦਾਂ ਦੀ ਪ੍ਰਵਿਰਤੀ ਦੇ ਧਾਣਕ ਰੂਪ, ਮਤਲਬ ਸ਼ੰਕਾ ਦੇ ਵਿੱਚ ਫਸੇ ਹੋਏ ਮਨੁੱਖ ਵੀ ਸੰਗਤ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਨੂੰ ਐ ਹੁੰਦਾ ਵੀ ਮੇਰੇ ਮੇਰੀ ਵਿਸ਼ ਪੂਰੀ ਹੋ ਜਾਏਗੀ ਕਿ ਨਹੀਂ ਹੋਏਗੀ, ਮੇਰਾ ਇੱਥੇ ਆਉਣ ਦਾ ਕੋਈ ਫਾਇਦਾ ਹੋਏਗਾ ਕਿ ਨਹੀਂ ਹੋਏਗਾ। ਇਦਾਂ ਦੇ ਵੀ ਨੇ ਗੁਰਦੁਆਰੇ, ਮੰਦਿਰ, ਮਸੀਤਾਂ, ਚਰਚਾਂ ਦੇ ਵਿੱਚ ਇਦਾਂ ਦੇ ਨੇ ਇਨਸਾਨ ਜਿਹੜੇ ਸਿਰਫ ਇੱਕ ਮੁਰਾਦ ਦੇ ਤਹਿਤ ਜਾਂਦੇ ਨੇ, ਸਿਰਫ ਜਾਂਦੇ ਨੇ, ਜਾ ਕੇ ਇਹ ਵੀ ਰੱਖਦੇ ਨੇ ਕਿ ਮੇਰੀ ਇਹ ਮੁਰਾਦ ਪੂਰੀ ਕਰਦਾ ਤੇ ਤਾਂ ਮੈਂ ਤੇਰੇ ਕੋਲੇ ਆਉਣਾ। ਇਹ ਇੱਕ ਤਰ੍ਹਾਂ ਦੀ ਰਿਸ਼ਵਤ ਦੇਣ ਵਾਲੇ, ਸਿੱਧੇ ਅਰਥਾਂ ਦੇ ਵਿੱਚ ਕਹੀਏ ਵੀ ਪਰਮਾਤਮਾ ਨੂੰ ਨਹੀਂ ਬਖਸ਼ਿਆ ਜਿਨ੍ਹਾਂ ਨੇ ਸਿੱਧਾ ਹੀ ਮੇਰੀ ਇਹ ਵਿਸ਼ ਪੂਰੀ ਕਰਦਾ ਤੂੰ ਤਾਂ ਮੈਂ ਆ ਰਿਹਾ, ਨਹੀਂ ਮੇਰਾ ਤੇਰੇ ਨਾਲ ਤੈਨੂੰ ਮੰਨਣ ਦਾ ਕੋਈ ਮਤਲਬ ਨਹੀਂ। ਧਾਣਕ ਰੂਪ ਇਨਸਾਨ ਕਰਤਾਰ ਦੇ ਸਾਹਮਣੇ, ਪਰਮਾਤਮਾ ਦੇ ਸਾਹਮਣੇ ਵੀ ਇਦਾਂ ਦੇ ਨੇ ਕਿ ਜਿਹਨੇ ਸਾਂਸੀ ਲੋਕ ਦਿਖਾਵੇ ਮਾਤਰ ਵਾਲੇ ਤੇ ਸ਼ੰਕਾ ਕਰਨ ਵਾਲੇ, ਭਗਵਾਨ ਤੇ ਵੀ ਸ਼ੰਕਾ ਕਿ ਤੂੰ ਮੇਰਾ ਇਹ ਮੇਰੀ ਇਹ ਕੰਮ ਬਣੂ, ਪਤਾ ਨਹੀਂ ਨਹੀਂ ਬਣੂ, ਮੈਂ ਇੱਥੋਂ ਕਿਤੇ ਹੋਰ ਜਾ ਕੇ ਦੇਖਾਂ। ਕਿਉਂ? ਉਹੀ ਤਾਂ ਗੱਲ ਆ ਕਿ ਵਿਸ਼ਵਾਸ ਤੇ ਗੱਲ ਟਿਕੀ ਹੁੰਦੀ ਆ। ਤੇ ਨੰਬਰ ਦੋ ਤੇ ਜਿਹਦੇ ਕੋਲ ਹੈ ਉਹਦੇ ਕੋਲ ਰੋਲਾ ਨਹੀਂ ਹੈ, ਤੇ ਜਿਹਦੇ ਕੋਲ ਰੋਲਾ ਹੈ ਉਹਦੇ ਕੋਲ ਹੈ ਨਹੀਂ। ਬਸ ਗੱਲ ਇੱਥੇ ਮੁੱਕ।